ਵਾਰਡ ਨੰਬਰ 16 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਜੂ ਚੰਦਰ ਦੇ ਵੱਲੋਂ ਅੱਜ ਚੋਣ ਪ੍ਰਚਾਰ ਦੇ ਆਖਰੀ ਦਿਨ ਐਮਐਲਏ ਗਗਨ ਅਨਮੋਲ ਮਾਨ ਦੇ ਵੱਲੋਂ ਉਹਨਾਂ ਦਾ ਚੋਣ ਪ੍ਰਚਾਰ ਕੀਤਾ ਗਿਆ। ਭਰਵੀਂ ਮੀਟਿੰਗ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ ਹੈ। ਤੇ ਕੀ ਗਗਨ ਅਨਮੋਲ ਮਾਨ ਨੇ ਕਿਹਾ ਹੈ, ਕੀ ਅੰਜੂ ਚੰਦਰ ਜੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਮੀਟਿੰਗ ਦੀਆਂ ਲਾਈਵ ਤਸਵੀਰਾਂ। ਮੈਡਮ, ਇੱਧਰ ਦੇਖੀਏ। ਹਾਂਜੀ।
ਆਮ ਆਦਮੀ ਪਾਰਟੀ ਅਨਮੋਲ ਗਗਨ ਮਾਨ ਐਮਐਲਏ ਅਨਮੋਲ ਗਗਨ ਮਾਨ ਪੰਜਾਬ ਸਰਕਾਰ।
ਜਿੰਦਾਬਾਦ। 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 ਜਿਹਦੀ ਵਰਤੋਂ ਸਿਰਫ ਤੇ ਸਿਰਫ ਨਗਰ ਕੌਂਸਲ ਦੇ ਪ੍ਰਧਾਨ ਦੇ ਸਾਈਨਾਂ ਨਾਲ ਹੋ ਸਕਦੀ ਹੈ। ਮੈਡਮ ਅਨਮੋਲ ਗਗਨ ਮਾਨ ਜੀ ਨੇ ਬਹੁਤ ਵਾਰੀ ਪਹਿਲਾਂ ਉਹਨਾਂ ਨੇ ਦੋਸ਼ ਲਾਇਆ ਵੀ ਇਹ ਮੈਨੂੰ ਗੇਰਨਾ ਚਾਹੁੰਦੇ ਆ ਜੀ, ਮੈਨੂੰ ਬਦਲਣਾ ਚਾਹੁੰਦੇ ਆ, ਮੈਨੂੰ ਕੰਮ ਨਹੀਂ ਕਰਨ ਦਿੰਦੇ। ਤੁਸੀਂ ਦੇਖਿਆ ਹੋਣੀਆਂ ਵੀਡੀਓ, ਮੰਤਰੀ ਸਾਹਿਬ ਨੇ ਜਦੋਂ ਇਹ ਮੰਤਰੀ ਸੀਗੇ। ਆਪਾਂ ਸਾਰਿਆਂ ਨੂੰ ਵਾਰਡ ਨੰਬਰ 16 ਦੇ ਵੋਟਰਾਂ ਨੂੰ ਵੀ ਵਾਰਡ ਨੰਬਰ 16 ਦੀ ਜਿੱਤ ਦੇ ਵਾਸਤੇ, ਸਾਰਿਆਂ ਨੂੰ ਵਾਰਡ ਨੰਬਰ 16 ਦੇ ਵੋਟਰਾਂ ਨੂੰ ਵੀ ਵਾਰਡ ਨੰਬਰ 16 ਦੀ ਜਿੱਤ ਦੇ ਵਾਸਤੇ ਨੂੰ ਜਿਤਾ ਕੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਗਾ ਕੇ ਕਾਮਯਾਬ ਬਣਾਓ। ਇਹਨਾਂ ਦੀ ਕਾਮਯਾਬੀ ਤੁਹਾਡੀ ਕਾਮਯਾਬੀ, ਸਾਡੇ ਹਲਕੇ ਦੀ, ਸਾਡੇ ਖਰੜ ਦੀ ਕਾਮਯਾਬੀ ਹੈ ਜੀ।
ਬਹੁਤ ਸੋਹਣੇ ਤਰੀਕੇ ਨਾਲ ਆਪਣੇ ਸ਼ਬਦ ਦੱਸੇ ਸਾਡੇ ਪ੍ਰਿੰਸੀਪਲ ਸਾਹਿਬ ਜਸਵੀਰ ਚੰਦਰ ਜੀ, ਮੈਂ ਠੀਕ ਨਾਮ ਲਿਆ ਜੀ? ਦੇਖੋ, ਇਸ ਪਰਿਵਾਰ ਦੀ ਮੈਂ ਜਿੰਨੇ ਦਿਨ ਵਿਚਰੀ ਹਾਂ, ਪਹਿਲਾਂ ਤਾਂ ਮੈਨੂੰ ਬਹੁਤ ਮੌਕਾ ਨਹੀਂ ਮਿਲਿਆ। ਇੱਕ ਸਿਫਤ ਹੈ ਵੀ ਬਹੁਤ ਨਿਮਰਤਾ ਹੈ। ਨਿਮਰਤਾ ਹੋਣੀ ਬਹੁਤ ਜ਼ਰੂਰੀ ਹੈ। ਜਿਹੜੇ ਫਲ ਨੇ, ਉਹ ਜਦੋਂ ਦਰਖਤ ਫਲ ਲੱਗਦਾ, ਉਹ ਦਰਖਤ ਨੀਵਾਂ ਹੋ ਜਾਂਦਾ। ਇਹ ਕੁਦਰਤੀ ਗੱਲ ਹੈ ਵੀ ਤੁਸੀਂ ਜਿੰਨੇ ਝੁਕਦੇ ਜਾਓਗੇ, ਓਨੇ ਉੱਚੇ ਹੁੰਦੇ ਜਾਓਗੇ। ਸਾਡੇ ਸਰੀਰ ਦਾ ਜਿਹੜਾ 80% ਦੇ ਨੇੜੇ ਜਿਹੜਾ ਭਾਗ ਆ, ਉਹ ਪਾਣੀ ਹੈ। ਪਾਣੀ ਦਾ ਸੁਭਾਅ ਥੱਲੇ ਨੂੰ ਵਗਣਾ ਹੈ, ਪਾਣੀ ਕਦੇ ਉੱਪਰ ਨੂੰ ਨਹੀਂ ਜਾਂਦਾ। ਸੋ ਆਪਣੇ ਜਿਹੜਾ ਜਿਸ ਤਰੀਕੇ ਜਿਹੜੇ ਤੱਤ ਦਾ ਸਭ ਤੋਂ ਜ਼ਿਆਦਾ ਸਾਡੇ 'ਚ ਪਾਣੀ, ਉਹਦੇ ਵਰਗਾ ਸੁਭਾਅ ਰੱਖੋ ਆਪਣਾ। ਜਿਨ੍ਹਾਂ ਲੋਕਾਂ ਨੇ, ਜਿਹੜੀ ਸੰਗਤ ਨੇ ਤੁਹਾਨੂੰ ਇੰਨਾ ਸੇਵਾ ਦਾ ਮੌਕਾ ਦਿੱਤਾ ਹੈ, ਆਪਣੇ ਕਾਰਜ ਸਵਾਰਨ ਦਾ ਮੌਕਾ ਦਿੱਤਾ ਹੈ, ਮੈਂ ਹਮੇਸ਼ਾ ਕਹਿੰਦੀ ਹਾਂ ਵੀ ਕਾਰਜ ਆਪਣੇ ਘਰ ਦੇ ਵੀ ਸਵਾਰ ਲਈਏ, ਸੇਵਾ ਆਪਣੇ ਮਾਂ-ਬਾਪ ਦੀ ਕਰ ਲਈਏ, ਭੈਣ ਭਰਾ ਦੀ ਕਰ ਲਈਏ, ਉਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਤੁਸੀਂ ਤਾਂ ਕਿੰਨੇ ਜਣੇ ਬੈਠੇ ਹੋ, ਮੇਰੇ ਬਜ਼ੁਰਗ ਬੈਠੇ ਆ, ਮਾਵਾਂ ਬੈਠੀਆਂ, ਕਿੰਨੇ ਲੋਕਾਂ ਨੇ ਸੇਵਾ ਲਈ ਹੈ, ਬਲ ਦਿੱਤਾ ਉਹਨਾਂ ਸੇਵਾ, ਉਹਨਾਂ ਸਿਸਟਮ ਦਿੱਤਾ ਹੈ। ਸਿਸਟਮ ਜ਼ਰੂਰ ਪੁਰਾਣਾ ਹੈ, ਪਰ ਉਹਨੂੰ ਸੁਧਾਰਨਾ ਅਸੰਭਵ ਨਹੀਂ ਹੈ, ਸੰਭਵ ਹੈ। ਸਿਸਟਮ ਸਲੋ ਹੈ, ਪੁਰਾਣਾ ਸਿਸਟਮ ਹੈ ਉਹਨਾਂ ਦਾ, ਕੰਮ ਮਹੀਨਿਆਂ ਬੱਧੀ ਇੱਕ ਪ੍ਰੋਜੈਕਟ ਨੂੰ ਲੈ ਕੇ ਹੌਲੀ ਹੌਲੀ ਕਰਨਾ, ਪਰ ਉਹਨਾਂ ਦੀ ਸਪੀਡ ਵਧਾਉਣ ਦਾ ਵੀ ਕੋਈ ਸੰਭਵ ਨਹੀਂ ਹੈ, ਸੰਭਵ ਹੈ। ਉਹਦੇ ਲਈ ਕੀ ਹੈ ਕਿ ਤੁਹਾਨੂੰ ਜਦੋਂ ਕੋਈ ਬੰਦਾ ਕਿਸੇ ਨਸ਼ੇ ਦਾ ਆਦੀ ਹੁੰਦਾ ਤਾਂ ਉਹਨੂੰ ਕਈ ਮਹੀਨੇ ਆਪਾਂ ਸੈਂਟਰ 'ਚ ਤਾਂ ਰੱਖਦੇ ਆ ਵੀ ਜਿਹੜਾ ਉਹਦਾ ਪੁਰਾਣਾ ਪੈਟਰਨ ਬਣਿਆ ਹੁੰਦਾ ਉਹ ਟੁੱਟ ਜਾਵੇ। ਸੋ ਹੌਲੀ ਹੌਲੀ ਕੋਈ ਵੀ ਪੈਟਰਨ ਹੈ, ਚਾਹੇ ਕਿਸੇ ਤੁਹਾਨੂੰ ਆਦਤ ਆ ਕੋਈ, ਉਹ ਹੌਲੀ ਹੌਲੀ ਜਾਂਦੀ ਹੈ, ਉਹ ਨਿਕਲ ਜਾਣੀ ਹੈ। ਬਹੁਤ ਸਾਰੇ ਕੰਮ ਆ ਜਿਹੜੇ ਅਸੀਂ ਸਾਡੀ ਟੀਮ ਦਾ ਮੈਂ ਤੁਹਾਨੂੰ ਨਾਮ ਦੱਸਣਾ ਚਾਹੂੰਗੀ। ਸਾਡੇ ਬਲਾਕ ਪ੍ਰਧਾਨ ਨੇ ਜੀ ਸੁਖਵਿੰਦਰ ਸਿੰਘ ਬਿੱਟੂ ਜੀ, ਬਲਾਕ ਪ੍ਰਧਾਨ ਸਾਡੇ ਵਿਕਾਸ ਮੋਹਨ ਜੀ, ਰਘਵੀਰ ਸਿੰਘ ਮੋਦੀ ਜੀ, ਹਰਪ੍ਰੀਤ ਕੌਰ ਜੀ, ਅਮਨਦੀਪ ਸਿੰਘ ਅਮਨ ਜੀ, ਜਗਪ੍ਰੀਤ ਸਿੰਘ ਜੀ, ਜਸ਼ਪਾਲ ਬਾਂਸਲ ਜੀ, ਕਰਮਾ ਕਪੂਰਪੁਰੀਆ ਜੀ ਸਾਡੀ ਇੱਥੋਂ ਦੀ ਟੀਮ, ਸੁਧੀਰ ਗੁਲੇਰੀਆ ਜੀ, ਵਿਨੋਦ ਕਪੂਰ, ਬੈਦਨਾਥ ਜੀ। ਮੈਂ ਬੈਦਨਾਥ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਸਾਨੂੰ ਆਪਣਾ ਸਮਰਥਨ ਦਿੰਦੇ ਨੇ ਹਮੇਸ਼ਾ ਹੀ। ਸੋਹਣ ਸਿੰਘ ਜੀ, ਮਨਮੋਹਨ ਸਿੰਘ ਜੀ, ਜਸਵੀਰ ਸਿੰਘ ਜੀ, ਬਿੱਟੂ ਜੈਨ ਜੀ, ਗੁਰਜੀਤ ਸਿੰਘ ਗੱਗੀ ਜੀ, ਰਾਜਵੀਰ ਸਿੰਘ ਰਾਜੀ ਜੀ, ਸੁਰਮੁਖ ਸਿੰਘ ਜੀ, ਗੋਬਿੰਦਰ ਸਿੰਘ ਚੀਮਾ ਜੀ, ਰਾਮ ਸਰੂਪ ਸਾਡੇ ਐਮਸੀ ਸਾਹਿਬ ਰਾਮ ਸਰੂਪ ਸ਼ਰਮਾ ਜੀ, ਸਮੁੱਚੇ ਸਾਡੇ ਜਿੰਨੇ ਐਮਸੀ ਸਾਹਿਬਾਨ ਇੱਥੇ ਆਏ ਹੋਏ, ਰਜਿੰਦਰ ਕੌਰ ਜੀ, ਨਵਦੀਪ ਸਿੰਘ ਬੱਬੂ ਜੀ, ਅਮਨਦੀਪ ਸਿੰਘ ਜੀ, ਜੁਝਾਰ ਸਿੰਘ ਜੀ ਬਲਾਕ ਪ੍ਰਧਾਨ ਸਾਡੇ। ਮੈਂ ਸਾਰੇ ਐਮਸੀ ਸਾਹਿਬਾਨਾਂ ਦਾ ਆਪਣੇ ਦਿਲ ਦੀ ਗਹਿਰਾਈਆਂ ਧੰਨਵਾਦ ਕਰਦੀ ਹਾਂ। ਖਰੜ ਉਹ ਸ਼ਹਿਰ ਹੈ ਜਿੱਥੇ ਚਾਹੇ ਕਮੇਟੀ ਕਿਸੇ ਹੋਰ ਪਾਰਟੀ ਦੀ ਹੈ, ਪਰ ਸਮਰਥਨ ਸਾਡੇ ਕੋਲ ਹੈ। ਜਦੋਂ ਅਸੀਂ ਤੁਹਾਡੇ ਕੰਮ ਕਰਵਾਉਣੇ ਹੈ, ਸਾਡੇ ਕੋਲ ਇੰਨੇ ਐਮਸੀ ਹੈਗੇ ਆ ਵੀ ਅਸੀਂ ਕੋਈ ਵੀ ਕੰਮ ਤੁਹਾਡਾ ਕਰਵਾ ਸਕਦੇ ਹਾਂ। ਤੇ ਹੁਣੇ ਹੁਣੇ ਐਮਸੀ ਸਾਹਿਬ ਕਹਿ ਰਹੇ ਸੀ ਵੀ ਸ਼ਾਇਦ ਜਿਹੜੇ ਸਾਡੇ ਮੈਡਮ ਨੇ, ਪ੍ਰਧਾਨ ਸਾਹਿਬ ਨੇ, ਉਹ ਇਹ ਸ਼ਬਦ ਬੋਲਦੇ ਰਹਿੰਦੇ ਆ ਵੀ ਕਿਤੇ ਸਰਕਾਰ ਰੋਕਦੀ ਹੈ। ਮੇਰੀਆਂ ਮਾਵਾਂ ਬੈਠੀਆਂ, ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਸ ਧਰਤੀ ਉੱਤੇ ਖੜ ਕੇ ਤੁਹਾਨੂੰ ਕਹਿਣਾ ਚਾਹਾਂਗੀ ਕਿ ਮੈਂ ਕਦੇ ਕਿਸੇ ਦਾ ਕੰਮ ਨਹੀਂ ਰੋਕਿਆ। ਮੈਂ ਮੈਡਮ ਦੇ ਵਾਰਡ ਦੇ ਵਿੱਚ ਜਾ ਕੇ ਵੀ ਕਹਿਣਾ ਵੀ ਇਹ ਤਾਂ ਪ੍ਰਧਾਨ ਦਾ ਵਾਰਡ ਹੈ, ਇੱਥੇ ਤਾਂ ਕੰਮ ਵੱਧ ਤੋਂ ਵੱਧ ਕਰਾਓ, ਥੋੜੀ ਇੱਜ਼ਤ ਰਹਿੰਦੀ ਹੈ, ਨਾਲੇ ਕੰਮ ਲੋਕਾਂ ਦੇ ਹੋਣੇ ਨੇ, ਕੰਮ ਤੁਹਾਡੇ ਹੋਣੇ ਨੇ, ਕੰਮ ਕਿਉਂ ਰੁਕਣੇ ਚਾਹੀਦੇ ਆ? ਸਰਕਾਰ ਜਿਹਦੀ ਆਵੇ, ਕਮੇਟੀ ਜਿਹਦੀ ਵੀ, ਮੇਰੀ ਇਹ ਸਿਆਸਤ ਕਦੇ ਰਹੀ ਨਹੀਂ। ਮੇਰੀ ਮੰਨਣਾ ਵੀ ਜੇ ਕੋਈ ਤੁਹਾਨੂੰ ਪਸੰਦ ਨਹੀਂ ਕਰਦਾ, ਉਹਦਾ ਕੰਮ ਕਰਾਓ, ਉਹ ਵੀ ਤੁਹਾਡੇ ਵੱਲ ਆ ਜਾਊਗਾ। ਕੰਮ ਕਰਾਓਗੇ ਤੁਹਾਨੂੰ ਵੋਟਾਂ ਘਟਣੀਆਂ ਨਹੀਂ, ਵਧਣੀਆਂ ਨੇ। ਅਕਸਰ ਕੀ ਹੁੰਦਾ ਵੀ ਜਿਵੇਂ ਕੋਈ ਐਮਸੀ ਜਿੱਤ ਗਿਆ, ਜੇ ਫਲਾਣੀ ਗਲੀ ਨੇ ਵੋਟਾਂ ਨਹੀਂ ਪਾਈਆਂ, ਉਹਨਾਂ ਦੀ ਗਲੀ ਨਹੀਂ ਪੱਕੀ ਕਰਨੀ। ਇਹ ਸਿਆਸਤ ਜਿਸ ਦਿਨ ਕਿਸੇ ਵੀ ਸਿਆਸਤਦਾਨ ਨੇ ਆਪਣੇ ਦਿਮਾਗ ਚੋਂ ਕੱਢ ਦਿੱਤੀ, ਉਹ ਵੈਸੇ ਹੀ ਨਹੀਂ ਕਦੇ ਹਾਰਦਾ, ਉਹਨੂੰ ਤਾਂ ਲੋਕਾਂ ਨੇ ਬਹੁਮਤ ਦੇ ਨਾਲ ਜਿਤਾ ਦੇਣਾ। ਮੇਰੀ ਕਦੇ ਵੀ ਨਾ ਮੇਰੇ ਹਲਕੇ ਦੇ ਪਿੰਡਾਂ 'ਚ ਨਾ ਸ਼ਹਿਰਾਂ ਦੇ ਵਿੱਚ ਆਪਣੇ ਇਹ ਸਿਆਸਤ ਆਪਾਂ ਕੀਤੀ ਹੋਈ ਨਹੀਂ ਜੀ ਕਿ ਕੰਮ ਰੋਕਣੇ ਨੇ, ਆਹ ਰੋਕਣਾ। ਉਹ ਪੁਰਾਣੇ ਜਿਹੜੇ ਪੈਟਰਨ ਕੁਝ ਬਣੇ ਹੋਏ ਨੇ, ਉਹਦੇ ਤੇ ਆਪਣੇ ਬਹੁਤ ਸਾਰੇ ਸਿਆਸਤਦਾਨ ਚੱਲਦੇ ਰਹਿੰਦੇ ਨੇ, ਉਹਨਾਂ ਦਾ ਆਪਾਂ ਕੁਝ ਨਹੀਂ ਕਰ ਸਕਦੇ। ਪਰ ਅੰਜੂ ਚੰਦਰ ਜੀ ਆਪਣੇ ਨਾਲ ਆਏ ਨੇ। ਮੈਂ 2 ਮਿੰਟ 'ਚ ਦੱਸੂਗੀ ਤੁਹਾਨੂੰ, ਕਿਉਂਕਿ ਅੱਜ 5 ਵਜੇ ਕੈਂਪੇਨ ਬੰਦ ਹੋਣੀ ਹੈ। ਇੱਕ ਆਪਣਾ 16 ਨੰਬਰ ਵਾਰਡ ਨਯਾ ਗਾਉਂ ਦਾ, ਕਿ ਕਜੌਲੀ ਵਾਟਰ ਆਪਾਂ ਲੈ ਕੇ ਆਏ ਆ, ਪਹਿਲੀ ਵਾਰੀ 25-30 ਸਾਲਾਂ 'ਚ ਕਿਸੇ ਪਾਰਟੀ ਨੇ ਨਹੀਂ ਲਿਆਂਦਾ। ਪਾਸ 150 ਕਰੋੜ ਰੁਪਏ ਦਾ ਪਾਸ ਹੋ ਗਿਆ, ਉਹਦਾ ਲੱਗ ਗਿਆ ਜੀ। 30-35 ਕਰੋੜ ਦੇ ਐਸਟੀਪੀ, ਇੱਕ ਸੀਗਾ ਬਹੁਤ ਖਰਾਬ ਹਾਲਤ 'ਚ ਐਸਟੀਪੀ ਆਪਣੇ ਖਰੜ 'ਚ, ਉਹ ਪਾਸ ਕਰਵਾਇਆ ਸਰਕਾਰ ਤੋਂ। ਉਹਦਾ ਤੁਹਾਨੂੰ ਪਤਾ ਵੀ ਕਈ ਥਾਵਾਂ ਤੇ ਗਲੀਆਂ ਪੱਟੀਆਂ ਹੋਈਆਂ ਤੇ ਉਹ ਥੋੜਾ ਜਿਹਾ ਹੁਣੀ ਕਸ਼ਟ ਝੱਲਣਾ, ਮੁੜ ਕੇ ਕਸ਼ਟ ਖਤਮ ਹੈ। ਤੁਹਾਡਾ ਪਰਮਾਨੈਂਟ ਪਾਣੀ ਦਾ ਸੋਲੂਸ਼ਨ ਹੈ ਜਿਹੜਾ ਨਦੀਆਂ ਬਣ ਜਾਂਦੀਆਂ, ਵੱਡੀਆਂ ਪਾਈਪਾਂ ਪੈ ਰਹੀਆਂ ਨੇ, ਐਸਟੀਪੀ ਵਾਲੀ ਸਮੱਸਿਆ ਤੁਹਾਡੀ ਪਰਮਾਨੈਂਟ ਖਤਮ ਹੋ ਜਾਣੀ ਹੈ। ਕਜੌਲੀ ਵਾਟਰ ਨਾਲ ਪੀਣ ਵਾਲੇ ਪਾਣੀ ਦੀ ਸਮੱਸਿਆ ਕਦੇ ਵੀ ਖਰੜ ਦੇ ਵਿੱਚ ਨਹੀਂ ਆਉਂਦੀ ਜੀ। ਉਸ ਤੋਂ ਬਾਅਦ ਘੱਟੋ ਘੱਟ ਅਸੀਂ 35 ਕਰੋੜ ਦੇ ਨਵੇਂ 200-300 ਟਰਾਂਸਫਾਰਮਰ, ਜਿੰਨੇ ਗ੍ਰਿਡ ਸੀ ਅਪਗ੍ਰੇਡ ਕਰਵਾਏ ਨੇ, ਇੰਨੇ 25-30 ਸਾਲਾਂ ਦੇ ਇਤਿਹਾਸ 'ਚ ਨਹੀਂ ਰੱਖੇ ਗਏ। ਹਲੇ ਤਾਂ ਇਹ ਮੈਂ ਇੱਕ ਸਾਲ 'ਚ ਕੰਮ ਕਰਵਾਏ ਨੇ। ਸਿਸਟਮ ਆਪਣਾ ਵਿਚਾਰਾ ਹੌਲੀ ਹੌਲੀ ਕੰਮ ਕਰਦਾ, ਹੌਲੀ ਹੌਲੀ ਉਹਨੂੰ ਲਾਗੂ ਕਰਦਾ। ਤੇ ਕੰਮਾਂ ਦੀ ਕੋਈ ਕਮੀ ਨਹੀਂ, ਸਿਰਫ ਇੱਕ ਵੱਡਾ ਮੁੱਦਾ ਖਰੜ ਸ਼ਹਿਰ ਦਾ ਜਿਹੜਾ ਮੇਰੇ ਵੱਲੋਂ ਕਰਨ ਵਾਲਾ ਰਹਿ ਗਿਆ, ਉਹ ਹੈਗਾ ਬੱਸ ਸਟੈਂਡ ਜੀ। ਬੱਸ ਸਟੈਂਡ ਵੀ ਆ ਜਾਣਾ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਪ੍ਰੋਮਿਸ ਕਰਦੀ ਹਾਂ, ਜਦੋਂ ਕਜੌਲੀ ਵਾਟਰ ਆ ਗਿਆ, ਐਸਟੀਪੀ ਆ ਗਿਆ, ਬਿਜਲੀ ਦੇ ਗ੍ਰਿਡ ਨਵੇਂ ਲੱਗ ਰਹੇ ਆ, ਤਾਰਾਂ ਦੀ ਅਸੀਂ ਲਿਫਟਿੰਗ ਕਰਾਂਗੇ ਜੀ। ਤਾਰਾਂ ਜਿੱਥੇ ਆ 10-10 20-20 ਨੇ, ਤਿੰਨ ਰਹਿ ਜਾਣਗੀਆਂ ਬਸ, ਵਧੀਆ ਇਹ ਤਰੀਕੇ ਨਾਲ ਪਾਈਆਂ ਹੋਣਗੀਆਂ। ਉਸ ਤੋਂ ਬਾਅਦ ਤਾਂ ਮੇਰੇ ਕੀ ਕੀ ਪਲਾਨ ਆ, ਮੈਂ ਕਰਕੇ ਦੱਸਣੇ ਨੇ। ਮੇਰੇ ਆਪਣੇ ਸ਼ਹਿਰ ਨੂੰ ਲੈ ਕੇ, ਖਰੜ ਨੂੰ ਲੈ ਕੇ, ਖਰੜ ਦੇ ਪਿੰਡਾਂ ਨੂੰ ਵੀ ਲੈ ਕੇ ਮੇਰੇ ਮਨ ਦੇ ਇੰਨੀਆਂ ਇੱਛਾਵਾਂ ਨੇ ਵੀ ਇਹਨੂੰ ਮੈਂ ਇਹੋ ਜਿਹਾ ਬਣਾ ਦੇਵਾਂ ਜਿਹੜਾ ਲੰਘੇ ਗੱਲ ਕਰੇ ਵੀ ਆਹ ਕੰਮ ਹੁੰਦੇ ਨੇ, ਇਹ ਕੰਮ ਹੋਣਾ ਚਾਹੀਦਾ, ਆਹ ਐਮਐਲਏ ਦੇ ਕੰਮ ਹੁੰਦੇ ਨੇ। ਤੁਸੀਂ ਦੁਆਵਾਂ ਦਿਓ, ਤੁਸੀਂ ਮੁਹੱਬਤ ਦਿਓ, ਪਿਆਰ ਦਿਓ, ਤੁਹਾਡੇ ਦਿਲ ਚੋਂ ਚਾਰ ਗੱਲਾਂ ਚੰਗੀਆਂ ਹੀ ਨਿਕਲਣ। ਉਦਾਂ ਦੀ ਮੈਂ ਜਿਹੜੀ ਅਸੀਂ ਨੌਜਵਾਨ ਆਏ ਆ, ਨੌਜਵਾਨਾਂ ਦੀ ਸੋਚ ਸਾਡੀ ਇਹੋ ਜਿਹੀ ਹੋਈ ਹੈ ਕਿ ਅਸੀਂ ਆਪਣੇ ਪੰਜਾਬ ਦੇ ਲਈ, ਸਮਾਜ ਦੇ ਲਈ, ਜਿਹੜੀਆਂ ਉਮੀਦਾਂ ਦੇ ਨਾਲ ਤੁਸੀਂ ਸਾਨੂੰ ਚੁਣਿਆ, ਉਹਦੀ ਬਿਹਤਰੀ ਲਈ ਕੰਮ ਕਰਨਾ। ਸੋ ਅੰਜੂ ਚੰਦਰ ਜੀ ਇੱਕ ਕਾਬਿਲ ਮਹਿਲਾ ਨੇ, ਪ੍ਰਿੰਸੀਪਲ ਸਾਹਿਬ ਉਹਨਾਂ ਦੀ ਨਾਲ ਜਿਹੜੀ ਹਰ ਵੇਲੇ ਸਪੋਰਟ ਕਰਦੇ ਨੇ, ਤੇ ਸਾਡੀ ਟੀਮ ਦਾ ਵੀ ਇਹ ਸੁਝਾਅ ਸੀ ਕਿ ਇਹਨਾਂ ਨੂੰ ਅਸੀਂ, ਲੋਕਾਂ ਦੀ ਇਹ ਆਵਾਜ਼ ਸੀ ਕਿ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ। ਇਹਨਾਂ ਨੇ ਮੇਰੇ ਨਾਲ ਇੱਕ ਵਾਅਦਾ ਕੀਤਾ ਜੀ ਕਿ ਤਜਰਬਾ ਇਹਨਾਂ ਕੋਲ ਹੈਗਾ, ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਡਿਵੈਲਪਮੈਂਟ ਵਾਲੇ ਕੰਮ ਤੇ ਕੰਮ ਕਰਾਂਗੇ, ਕਿ ਅਸੀਂ ਡਿਵੈਲਪਮੈਂਟ ਕਰਾਵਾਂਗੇ, ਸਾਡਾ ਮਾਡਲ ਡਿਵੈਲਪਮੈਂਟ ਹੋਊਗਾ। ਕਿ ਪਹਿਲਾਂ ਵੀ ਹੌਲੀ ਹੌਲੀ ਜਿਹੜੇ ਹਾਲਾਤ ਉਹ ਬਦਲਦੇ ਰਹਿੰਦੇ, ਜਦੋਂ ਪ੍ਰਧਾਨ ਦੀ ਤੇ ਐਮਐਲਏ ਦੀ ਸੋਚ ਇੱਕ ਹੋਵੇ, ਫਿਰ ਕੰਮ ਬਹੁਤ ਤੇਜ਼ੀ ਨਾਲ ਹੁੰਦਾ। ਫਿਰ ਕੋਈ ਇਹ ਨਹੀਂ ਕਹਿੰਦਾ ਵੀ ਕੰਮ ਸਰਕਾਰ ਰੋਕ, ਕੰਮ ਤੁਹਾਨੂੰ ਵੀ ਪਤਾ ਕੋਈ ਸਰਕਾਰ ਨਹੀਂ ਰੋਕਦੀ। ਮੇਰੀ ਤਾਂ ਸੋਚ ਹੀ ਹੈ ਨਹੀਂ ਕਿ ਮੈਂ ਕਿਸੇ ਲੋਕਾਂ ਦਾ ਕੰਮ ਰੋਕਾਂ ਜੀ। ਤੁਹਾਡਾ ਕੰਮ ਰੋਕਣਾ ਪ੍ਰਮਾਤਮਾ ਦਾ ਕੰਮ 'ਚ ਵਿਘਨ ਪਾਉਣਾ ਹੈ। ਮੈਂ ਜਿਹਦੇ ਵੱਲ ਦੇਖਦੀ ਹਾਂ, ਮੈਨੂੰ ਉਸ ਰੱਬ ਦੇ ਦਰਸ਼ਨ ਹੁੰਦੇ ਨੇ। ਜਦੋਂ ਮੈਂ ਬੋਲਦੀ ਹਾਂ, ਮੈਨੂੰ ਲੱਗਦਾ ਕਿ ਮੈਂ ਉਸ ਪ੍ਰਮਾਤਮਾ ਨੂੰ ਹੀ ਸੰਬੋਧਨ ਕਰਦੀ ਹਾਂ। ਤੇ ਤੁਸੀਂ ਇੰਨੀ ਸੇਵਾ ਬਖਸ਼ੀ ਹੈ, ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ। ਮੈਂ ਪਤਾ ਨਹੀਂ ਤੁਸੀਂ ਮੇਰੇ ਕਿੰਨੇ ਕਰਮ ਜਿਹੜੇ ਸਾਫ਼ ਕਰ ਦਿੱਤੇ, ਕਿੰਨਿਆਂ ਦੇ ਮੈਂ ਕੰਮ ਆ ਸਕਦੀ ਹਾਂ। ਮੈਂ ਤੁਹਾਡੇ ਅੰਦਰ ਬੈਠੇ ਉਸ ਪ੍ਰਮਾਤਮਾ ਨੂੰ ਪ੍ਰਣਾਮ ਕਰਦੀ ਹਾਂ, ਨਮਸਕਾਰ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਮੈਂ ਮੇਰੀ ਆਮ ਆਦਮੀ ਪਾਰਟੀ ਦੀ ਟੀਮ ਦਾ, ਜੁਝਾਰ ਸਿੰਘ ਜੀ ਵੀ ਬੈਠੇ ਆ ਸਾਡੇ, ਹੈਪੀ ਜੀ ਬੈਠੇ ਨੇ, ਮੈਂ ਸਾਰੀ ਟੀਮ ਦਾ ਧੰਨਵਾਦ ਕਰਦੀ ਹਾਂ ਜਿਹੜੇ ਮੇਰੇ ਤੇ ਵਿਸ਼ਵਾਸ ਦਿਖਾਉਂਦੇ ਨੇ। ਅਮਨਵੀਰ ਬੈਠੇ ਨੇ, ਇਹਨਾਂ ਨੂੰ ਅਸੀਂ ਜ਼ਿੰਮੇਵਾਰੀ ਪਹਿਲਾਂ ਦੇਣੀ ਸੀ, ਇਹ ਕਹਿੰਦੇ ਵੀ ਮੈਡਮ ਅੰਜੂ ਨੂੰ ਦੇ ਦਿਓ, ਇਹਨਾਂ ਦੀ ਮਰਜ਼ੀ ਸੀ, ਅਸੀਂ ਮੈਡਮ ਅੰਜੂ ਨੂੰ ਜ਼ਿੰਮੇਵਾਰੀ ਦਿੱਤੀ ਤੇ ਅੱਛੀ ਚੁਆਇਸ ਕੀਤੀ। ਸਾਡੀ ਜਿੰਨੀ ਵੀ ਟੀਮ ਬੈਠੀ ਹੈ ਜੀ, ਤੁਸੀਂ ਮੇਰੇ ਤੇ ਵਿਸ਼ਵਾਸ ਦਿਖਾਉਂਦੇ ਹੋ, ਮੈਂ ਆਪਣੇ ਭਰਾਵਾਂ ਦਾ ਕਦੇ ਦੇਣਾ ਨਹੀਂ ਦੇ ਸਕਦੀ। ਇਹਨਾਂ ਦੀ ਬਦੌਲਤ ਆ ਮੈਂ ਜੋ ਵੀ ਹਾਂ। ਤੁਸੀਂ ਤਾਂ ਮੈਨੂੰ ਚੁਣਦੇ ਹੀ ਚੁਣਦੇ ਹੋ, ਇਹ ਰੀੜ੍ਹ ਦੀ ਹੱਡੀ ਬਣ ਕੇ ਹਰ ਵੇਲੇ ਤੁਹਾਡੀਆਂ ਗੱਲਾਂ ਮੇਰੇ ਤੱਕ ਲੈ ਕੇ ਆਉਂਦੇ ਨੇ ਤੇ ਬਹੁਤ ਜ਼ਿਆਦਾ ਇਹਨਾਂ ਦੀਆਂ ਮੇਰੇ ਤੇ ਮਿਹਰਬਾਨੀਆਂ ਨੇ। ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸੁਣਨਾ ਹੈ, ਮੇਰੀਆਂ ਮਾਵਾਂ ਦਾ, ਭੈਣਾਂ ਦਾ ਕੀਮਤੀ ਸਮਾਂ ਕੱਢ ਕੇ, ਤੇ ਤੁਸੀਂ ਬੇਫਿਕਰ ਰਹੋ। ਪਰਮਾਤਮਾ ਮਿਹਰ ਰੱਖੇ, ਤੁਹਾਡਾ ਆਸ਼ੀਰਵਾਦ ਰਹੇ। ਖਰੜ ਨੂੰ ਇਹੋ ਜਿਹਾ ਬਣਾਵਾਂਗੇ ਕਿ ਸਾਰਾ ਪੰਜਾਬ ਦੇਖੂਗਾ ਕਿ ਕੰਮ ਐਵੇਂ ਐਵੇਂ ਹੁੰਦੇ ਹੁੰਦੇ ਆ। ਕੋਈ ਜੀ ਜੀ ਜੀ, ਬਹੁਤ ਮਿਹਰਬਾਨੀ ਜੀ ਤੁਹਾਡੇ ਇਹ ਚਿਹਰਿਆਂ ਦੇ ਹਾਸੇ ਦਾ ਕਾਰਨ ਮੈਂ ਬਣੀ ਰਹਾ। ਪਰਮਾਤਮਾ ਮਿਹਰ ਰੱਖੇ ਸਾਰਿਆਂ ਤੇ, ਸਾਰੇ ਘਰਾਂ 'ਚ ਬਰਕਤ ਰੱਖੇ, ਖੁਸ਼ੀਆਂ ਰੱਖੇ। ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਵੱਡੇ ਹੋ, ਤੁਸੀਂ ਸਾਨੂੰ ਦੱਸਦੇ ਰਹਿਣਾ, ਅਸੀਂ ਕੰਮ ਕਰਦੇ ਰਹਿਣਾ। ਇਸ ਸੇਵਾ ਲਾਉਣ ਲਈ ਮੈਂ ਤੁਹਾਡਾ ਰੱਬੀ ਰੂਪੀ ਲੋਕਾਂ ਦਾ, ਖਰੜ ਦੇ ਲੋਕਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਮ ਕਰਨ ਦਾ ਮੈਨੂੰ ਸ਼ੌਂਕ ਹੈ ਤੇ ਮੈਂ ਡੋਰ ਟੂ ਡੋਰ ਜਾ ਰਹੀ ਹਾਂ ਤਾਂ ਪਤਾ ਲੱਗ ਰਹੀਆਂ ਪ੍ਰੋਬਲਮਸ। ਪਹਿਲੇ ਮੈਂ ਜਦੋਂ 2015 ਵਿੱਚ ਇਲੈਕਸ਼ਨ ਜਿੱਤੀ ਸੀ ਤੇ ਵੋਟਾਂ ਮੰਗਣ ਜਾਂਦੇ ਸੀ, ਬਹੁਤ ਬੁਰਾ ਹਾਲ ਸੀ ਸ਼ਹਿਰ ਦਾ, ਆਪਣੇ ਵਾਰਡ ਦਾ, ਗਲੀਆਂ ਕੱਚੀਆਂ ਸੀ ਤੇ ਲੋਕਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਆਓਗੇ ਅਸੀਂ ਜਿਤਾ ਤਾਂ ਦੇਵਾਂਗੇ, ਪਰ ਬਹੁਤ ਬੁਰਾ ਹਾਲ ਹੈ, ਤੁਸੀਂ ਕੰਮ ਕਰੋਗੇ? ਮੈਂ ਕਿਹਾ ਹਾਂਜੀ, ਤੁਸੀਂ ਮੇਰੇ ਤੇ ਭਰੋਸਾ ਰੱਖੋ ਤੇ ਅਸੀਂ ਜ਼ਰੂਰ ਕੰਮ ਕਰਾਂਗੇ। ਉਹਨਾਂ ਨੇ ਮੇਰੇ ਤੇ ਭਰੋਸਾ ਰੱਖਿਆ, ਮੈਨੂੰ ਜਿਤਾਇਆ ਤੇ ਮੈਂ ਉਹਨਾਂ ਨੂੰ ਸਾਰੀ ਗਲੀਆਂ, ਸਵਰਾਜ ਐਨਕਲੇਵ, ਜਿਹੜਾ ਸੰਤੇ ਮਾਜਰਾ ਕਲੋਨੀ ਨਵਾਂ ਹੀ ਡਿਵੈਲਪ ਹੋ ਰਿਹਾ ਸੀ, ਸਾਰਾ ਪੱਕਾ ਕਰ ਦਿੱਤਾ। ਪੀਣ ਦੇ ਪਾਣੀ ਦੀ ਪ੍ਰੋਬਲਮ ਸੀਗੀਆਂ, ਅਸੀਂ ਟਿਊਬਵੈੱਲ ਲਗਾਏ, ਪੂਰੇ ਸ਼ਹਿਰ 'ਚ 56 ਟਿਊਬਵੈੱਲ ਲਗਾਏ ਤੇ ਜਿੰਨੇ ਵੀ ਸ਼ਾਮਲਾਟ ਜਗ੍ਹਾ ਸੀਗੀਆਂ ਉੱਥੇ 16 ਅਸੀਂ ਲਗਵਾਏ, ਪਾਰਕ ਬਣਵਾਏ ਜੀ। ਤੇ ਹੋਰ ਵੀ ਜਗ੍ਹਾ ਸੀਗੀਆਂ ਉੱਥੇ ਸਪੋਰਟਸ ਕੰਪਲੈਕਸ ਅਸੀਂ ਪਾਸ ਕੀਤਾ ਵੱਡਾ ਤੇ ਇਸ ਤਰ੍ਹਾਂ ਕੰਮ ਚੱਲਦੇ ਰਹੇ, ਕਾਫੀ ਡਿਵੈਲਪਮੈਂਟ ਹੋਈ। ਜਦੋਂ ਮੈਂ ਜੁਆਇਨ ਕੀਤੀ ਸੀ ਕਮੇਟੀ, ਉਦੋਂ 11 ਕਰੋੜ ਦੀ ਉਹ ਦੇਣਦਾਰ ਸੀ। ਮੈਨੂੰ ਦਬਾਅ ਪਾਇਆ ਗਿਆ ਕਿ ਤੁਸੀਂ ਇਹ ਜ਼ਮੀਨ ਪਈ ਹੈ, 7 ਕਿੱਲੇ ਪਈ ਸੀ ਜੰਡਪੁਰ ਕੋਲ, ਤੇ ਵੀ ਤੁਸੀਂ ਇਹ ਵੇਚੋ ਤਾਂ ਤੁਹਾਡੇ ਵਿਕਾਸ ਦੇ ਕੰਮ ਹੋਣਗੇ। ਮੈਂ ਕਿਹਾ ਵੀ ਨਹੀਂ, ਮੈਂ ਕੋਈ ਜ਼ਮੀਨ ਨਹੀਂ ਵੇਚਣੀ, ਇਹ ਸ਼ਹਿਰ ਦੇ ਲੋਕਾਂ ਦੀ ਜ਼ਮੀਨ ਹੈ ਤੇ ਅਸੀਂ ਇੱਥੇ ਕੋਈ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਆਵਾਂਗੇ, ਤੇ ਅਸੀਂ ਉਹ ਨਹੀਂ ਵੇਚੀ। ਫਿਰ ਮੈਂ ਜਦੋਂ ਕਾਗਜ਼ ਦੇਖੇ, ਪਤਾ ਕੀਤਾ ਵੀ ਪ੍ਰੋਬਲਮ ਕੀ ਹੈ, ਪੈਸਾ ਕਿਉਂ ਨਹੀਂ ਕਮੇਟੀ ਦੇ ਵਿੱਚ, ਤੇ ਫਿਰ ਸਾਨੂੰ ਪਤਾ ਲੱਗਿਆ ਕਿ ਇੱਥੇ ਵੱਡੇ ਵੱਡੇ ਡਿਵੈਲਪਰ ਹੈ ਜਿਹੜੇ ਉਹਨਾਂ ਦੀ ਦੇਣਦਾਰੀਆਂ ਬਹੁਤ ਸੀ, ਉਹ ਪੈਸੇ ਦੇ ਹੀ ਨਹੀਂ ਸੀ ਰਹੇ। ਪ੍ਰੋਜੈਕਟ ਪਾਸ ਕਰਾ ਲੈਂਦੇ ਸੀ ਲੇਕਿਨ ਪੈਸਾ ਨਹੀਂ ਸੀਗਾ, ਕਰੋੜਾਂ ਰੁਪਇਆ ਉਹਨਾਂ ਵੱਲ ਸੀਗਾ। ਫਿਰ ਅਸੀਂ ਲੈਟਰਸ ਕੱਢੀਆਂ ਉਹਨਾਂ ਨੂੰ, ਨੋਟਿਸ ਕਢਾਏ ਗਏ ਤੇ ਉੱਥੋਂ ਪੈਸਾ ਆਉਣਾ ਸ਼ੁਰੂ ਹੋਇਆ ਤੇ ਉਸ ਦੇ ਨਾਲ ਸਾਡੀ ਡਿਵੈਲਪਮੈਂਟ ਸ਼ੁਰੂ ਹੋ ਗਈ। ਤੇ ਉਸ ਤੋਂ ਬਾਅਦ 5 ਸਾਲ ਦੇਖੋ ਅਸੀਂ ਪੂਰੇ ਸ਼ਹਿਰ ਦਾ ਵਿਕਾਸ ਕੀਤਾ। ਤੇ ਹੁਣ ਜਦੋਂ ਮੈਂ ਛੱਡੀ ਕਮੇਟੀ, ਮੇਰੀ ਟਰਮ ਪੂਰੀ ਹੋਈ ਤੇ 233 ਕਰੋੜ ਮੈਂ ਛੱਡ ਕੇ ਆਈ ਸੀ। ਮੈਂ ਸੋਚਿਆ ਸੀ ਮੈਂ ਬਸ ਹੁਣ 5 ਸਾਲ ਹੋ ਗਏ, ਮੈਂ ਇਲੈਕਸ਼ਨ ਨਹੀਂ ਲੜਨਾ। ਮੈਂ ਹਸਬੈਂਡ ਨੂੰ ਕਹਿਤਾ ਕਿ ਮੈਨੂੰ ਅੱਗੋਂ ਦੀ ਤੁਸੀਂ ਨਹੀਂ ਕਹਿਣਾ ਕਿ ਇਲੈਕਸ਼ਨ ਲੜੋ, ਵੀ ਪ੍ਰਮਾਤਮਾ ਨੇ ਸੇਵਾ ਦਾ ਮੌਕਾ ਦਿੱਤਾ ਸੀ, ਕੀਤੇ ਕੰਮ, ਤਾਂ ਅੱਗੋਂ ਹੋਰ ਬੰਦੇ ਆਉਣ ਤੇ ਉਹ ਆਪਣੇ ਕੰਮ ਕਰਾਉਣ, ਮੈਂ ਉਹਨਾਂ ਦਾ ਸਾਥ ਦੇਵਾਂਗੀ। ਪਰ ਚਲੋ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਹੁੰਦਾ, ਹਜੇ ਮੇਰੀ ਸੇਵਾ ਹੋਰ ਲਿਖੀ ਸੀ ਤੇ ਮੈਂ ਤੁਹਾਡੇ ਚ ਆਈ ਹਾਂ। ਮੈਂ ਇਹੀ ਅਪੀਲ ਕਰਦੀ ਹਾਂ, ਹੁਣ ਤੁਸੀਂ ਭਰੋਸਾ ਰੱਖੋ, 1 ਨੰਬਰ ਬਟਨ ਦਬਾਓ ਤੇ ਅਸੀਂ ਫੇਰ ਸ਼ਹਿਰ ਦੇ ਜਿਹੜਾ ਰੁਕਿਆ ਹੋਇਆ ਵਿਕਾਸ ਹੈ ਉਹ ਕਰਨਾ ਹੈ। ਧੰਨਵਾਦ।
ਸਾਹਿਬਾਨ, ਅਹੁਦੇਦਾਰ ਸਾਹਿਬਾਨ, ਪਾਰਟੀ ਦੇ ਵਰਕਰ, ਆਏ ਹੋਏ ਸ਼ਹਿਰ ਦੇ ਭੈਣੋ ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਮੈਡਮ ਅਨਮੋਲ ਗਗਨ ਮਾਨ ਜੀ ਨੇ ਅੱਗੇ ਜਾਣਾ, ਬੜੇ ਸ਼ਾਰਟ ਟਾਈਮ ਦੇ ਵਿੱਚ ਸਾਨੂੰ ਫਟਾਫਟ ਇਹ ਕਰਾਉਣਾ ਪਿਆ, ਨਹੀਂ ਤਾਂ ਅਸੀਂ ਚਾਹੁੰਦੇ ਸੀ 4, 4:30 ਵਜੇ ਅਸੀਂ ਕਰਾਈਏ ਤੇ ਕਿਉਂਕਿ ਲੋਕਾਂ ਨੂੰ ਕਾਫੀ ਜਿਹੜੇ ਲੋਕ ਆ ਜੌਬ ਤੇ ਗਏ ਹੋਏ ਆ ਕਾਫੀ ਜ਼ਿਆਦਾ, ਫਿਰ ਵੀ ਤੁਸੀਂ ਬਹੁਤ ਵਧੀਆ ਇਕੱਠ ਕੀਤਾ ਸਾਰਿਆਂ ਨੇ। ਮੌਕਾ ਤੁਸੀਂ ਦੇਣ ਦੀ ਤਿਆਰੀ ਕਰ ਰਹੇ ਹੋ, ਉਹ ਮੈਡਮ ਤੁਹਾਡੇ ਨਾਲ ਹੈ। ਇੱਕ ਮੈਨੂੰ ਲੋਕਾਂ ਨੇ ਡਿਮਾਂਡ ਕੀਤੀ ਹੈ ਕਿ ਮੈਡਮ ਕੋਲੋਂ ਕਹਾਓ ਕਿ ਇੱਕ ਮੁੰਡੀ ਖਰੜ ਪਾਰਕ ਬਣਿਆ, ਉੱਥੇ ਲਾਇਬ੍ਰੇਰੀ ਬਣਵਾਈ ਜਾਏ। ਮੈਂ ਰਿਕੁਐਸਟ ਕਰਦਾ, ਹਾਂਜੀ, ਤੁਸੀਂ ਮੈਡਮ ਕਹਿ ਦਿਓ ਆਪਣੇ ਸ਼ਬਦ।
ਹਾਂਜੀ, ਜਿਵੇਂ ਪਹਿਲਾਂ ਐਮਸੀ ਸਾਹਿਬ ਨੇ ਦੱਸਿਆ ਵੀ ਸਾਡੀ ਤੇ ਬਹੁਤ, ਆਪਾਂ ਤੇ ਖਰੜ ਵਾਲੇ ਲੋਕ ਬੜੀ ਅਮੀਰ ਕਮੇਟੀ ਹੈ, ਕੋਈ ਪੈਸੇ ਦੀ ਕਮੀ ਨਹੀਂ ਹੈ। ਸੋ ਲਾਇਬ੍ਰੇਰੀ ਜ਼ਰੂਰ ਜੀ, ਕਿਉਂ ਨਹੀਂ, ਕੋਈ ਵੱਡੀ ਮੰਗ ਨਹੀਂ ਹੈ, ਲਾਇਬ੍ਰੇਰੀ ਜ਼ਰੂਰ ਬਣਾਈ ਜਾਊਗੀ ਜੀ। Thank you.
ਇੱਥੇ ਲੋਗੋ ਜੀ ਬੈਠੇ ਕਿਰਪਾਲ ਸਿੰਘ ਜੀ, ਉਹ ਪੜ੍ਹਾਈ ਦੇ ਪ੍ਰਤੀ, ਆਰਟੀਈ ਦੇ ਪ੍ਰਤੀ ਬਹੁਤ ਜਾਗਰੂਕ ਰਹਿੰਦੇ ਆ।
ਵਾਈਟ ਦੀ ਲੋੜ ਹੈ ਜੀ, ਹੋ ਗਈ।
ਉਹਨਾਂ ਦੀ ਇਹ ਸਾਰੇ ਲੋਕਾਂ ਦੀ ਡਿਮਾਂਡ ਸੀ ਕਿ ਪੜ੍ਹਾਈ ਜਿਹੜੀ ਉਹਨੂੰ ਪ੍ਰਮੋਟ ਕੀਤਾ ਜਾਵੇ। ਸਾਰਿਆਂ ਦਾ ਧੰਨਵਾਦ।
ਦੇਖੀਆਂ ਤਸਵੀਰਾਂ, ਐਮਐਲਏ ਗਗਨ ਅਨਮੋਲ ਮਾਨ ਦੇ ਵੱਲੋਂ ਕਿਹਾ ਗਿਆ ਕਿ ਖਰੜ ਨੂੰ ਇੱਕ ਸੁੰਦਰ ਸ਼ਹਿਰ ਜਿਹੜਾ ਹੈ ਬਣਾ ਦਿੱਤਾ ਜਾਵੇਗਾ। ਬਹੁਤ ਜਿਹੜੇ ਤਕੜੇ ਤਕੜੇ ਪਲਾਨ ਜਿਹੜੇ ਨੇ ਕੀਤੇ ਹੋਏ ਨੇ ਸ਼ਹਿਰ ਦੀ ਉੱਨਤੀ ਦੇ ਲਈ। ਤੇ ਦੂਜੇ ਪਾਸੇ ਅੰਜੂ ਚੰਦਰ ਨੇ ਵੀ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ ਤਾਂ ਜੋ ਮੈਂ ਜਿਹੜੇ ਅਧੂਰੇ ਪਏ ਕੰਮ ਨੇ ਮੁੜ ਤੋਂ ਜਿਹੜਾ ਹੈ ਖਰੜ ਦਾ ਵਿਕਾਸ ਕਰਾ ਸਕਾਂ। ਇਹੀ ਗੱਲ ਜਿਹੜੀ ਹੈ ਮੈਡਮ ਗਗਨ ਅਨਮੋਲ ਮਾਨ ਵੀ ਵੋਟਰਾਂ ਨੂੰ ਕਹਿ ਰਹੇ ਨੇ ਕਿ ਇੱਕ ਵਾਰ ਮੌਕਾ ਦਿਓ, ਜੋ ਵਿਕਾਸ ਰੁਕਿਆ ਪਿਆ ਹੈ ਉਹ ਤੇਜ਼ੀ ਨਾਲ ਹੋ ਸਕੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।